ਪਹਿਲਾਂ ਤਾਂ ਜੀ ਸਾਰਿਆਂ ਨੂੰ ਗੱਜ ਵੱਜ ਕੇ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਣਾ ਅੱਜ ਦਾ ਦਿਨ ਸਾਡੇ ਵਾਸਤੇ ਔਰ ਆਪ ਜੀ ਦੇ ਵਾਸਤੇ ਇੱਕ ਨਵਾਂ ਸਾਲ ਆ। ਸਾਰਿਆਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈਆਂ। ਤੇ ਮੇਰੇ ਕੰਨੀਓ ਤਾਂ ਸੁਪਰ ਜਿਹੜਾ ਆਪਣਾ ਇਸ ਟਾਈਮ ਤੁਸੀਂ ਕਹਿ ਸਕਦੇ ਹੋ ਬਜ਼ੁਰਗ, ਅਸੀਂ ਤਾਂ ਨਹੀਂ ਹੈ, ਸਾਡੇ ਵਾਸਤੇ ਤਾਂ ਪਿਓ ਦੇ ਰਤਬੇ ਹੀ ਆ ਸਾਰੇ। ਇਹਦੇ ਵਾਸਤੇ ਸਾਰੇ ਇਹਦੇ ਦਾਦਾ ਜੀ ਨੇ, ਬਾਪੂ ਜੀ ਨੇ, ਸਾਰੇ ਜਿੰਨੇ ਵੀ ਬੈਠੇ ਨੇ, ਤੁਹਾਡੀਆਂ ਹੀ ਦੁਆਵਾਂ। ਸਾਡੇ ਖਾਨਦਾਨ ਦੇ ਵਿੱਚ ਸ਼ੁਰੂਆਤੀ ਤੌਰ ਤੇ ਹੀ ਮਤਲਬ ਦੇਸ਼ ਭਗਤੀ ਦੀ ਭਾਵਨਾ ਪਹਿਲਾਂ ਤੋਂ ਹੀ ਰਹੀ ਹੈ। ਪਹਿਲਾਂ ਬਾਪੂ ਜੀ ਸੀ ਸੁਤੰਤਰਤਾ ਸੈਨਾਨੀ, ਫਿਰ ਇਹਦੇ ਦਾਦਾ ਜੀ ਆਰਮੀ 'ਚ ਸੀ। ਮੈਂ ਫਿਰ ਇਹਨਾਂ ਦੇ ਨਾਲ ਪਿਛਲੇ 13.5 ਸਾਲਾਂ ਤੋਂ ਆਪਦੀ ਜਦੋਜਹਿਦ ਤੋਂ ਛੋਟੀ ਆ, ਉਹ ਵੀ ਤਿੰਨ ਵਾਰ ਹਿੰਦੁਸਤਾਨ ਚੈਂਪੀਅਨ ਆ।
Very good.
ਜਿਹੜੀ ਵੱਡੀ ਆ ਉਹ ਵਕੀਲ ਆ, ਆਪਣੇ ਨਿਹਾਲ ਸਿੰਘ ਵਾਲੇ ਕੰਮ ਕਰ ਰਹੀ ਆ, ਆਪਣੇ ਤਿੰਨ ਗੁੱਡੀਆਂ ਹੀ ਆ।
ਅੱਛਾ, ਬੇਟੀਆਂ ਵੀ ਨਾਂ ਚਮਕਾ ਰਹੀਆਂ ਬਹੁਤ। ਸਤਿਕਾਰਯੋਗ ਸੀਨੀਅਰ ਸਿਟੀਜ਼ਨ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ, ਅੱਜ ਇੱਕ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ। ਪਹਿਲਾਂ ਤਾਂ ਮੈਂ ਸਾਰੇ ਹੀ ਜਿੰਨੇ ਵੀ ਸਾਡੇ ਸਤਿਕਾਰਯੋਗ ਮੈਂਬਰ ਹਨ, ਉਹਨਾਂ ਨੂੰ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਦੇਣਾ ਚਾਹੁੰਦਾ, ਵਧਾਈਆਂ ਸਾਰਿਆਂ ਨੂੰ ਨਵੇਂ ਸਾਲ ਦੀਆਂ। ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ ਔਰ ਲੰਮੀਆਂ ਉਮਰਾਂ ਬਖਸ਼ੇ। ਦੂਸਰਾ ਜੋ ਸਾਡਾ ਅੱਜ ਵਿਸ਼ੇਸ਼ ਪ੍ਰੋਗਰਾਮ ਹੈ, ਉਹ ਸਾਡੇ ਇਲਾਕੇ ਦੀ ਰਣਸੀਂਹ ਖੁਰਦ ਦੀ ਬਹੁਤ ਹੀ ਹੋਣਹਾਰ ਬੇਟੀ ਪ੍ਰੀਤ ਧਾਰੀਵਾਲ, ਜੋ ਕਿ ਪੁਰਤਗਾਲ ਦੇ ਵਿੱਚੋਂ ਵਰਲਡ ਚੈਂਪੀਅਨ ਬਣ ਕੇ ਆਈ ਹੈ ਬਾਕਸਿੰਗ ਦੇ ਵਿੱਚ, ਜਿਹੜਾ ਕਿ ਸਾਡੇ ਇਲਾਕੇ ਲਈ ਨਹੀਂ, ਪੂਰੇ ਪੰਜਾਬ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ। ਤਾਂ ਅੱਜ ਅਸੀਂ ਉਹਨਾਂ ਨੂੰ ਸੀਨੀਅਰ ਸਿਟੀਜ਼ਨ ਵੱਲੋਂ ਸਨਮਾਨਿਤ ਕਰਨ ਜਾ ਰਹੇ ਹਾਂ। ਤੀਜੀ ਜੋ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਮੇਰੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਯਸ਼ਪਤ ਜੀ, ਰਿਟਾਇਰ ਪੰਜਾਬ ਪੁਲਿਸ, ਇਹਨਾਂ ਦਾ ਅੱਜ ਜਨਮ ਦਿਨ ਹੈ। ਤਾਂ ਮੈਂ ਚਾਹਾਂਗਾ ਕਿ ਸਾਰੇ ਆਪਾਂ ਤਾੜੀਆਂ ਵਜਾ ਕੇ ਇਹਨਾਂ ਨੂੰ ਜਨਮ ਦਿਨ ਦੀ ਵਧਾਈ ਦੇਈਏ। ਹੈਪੀ ਬਰਥਡੇ ਅੰਕਲ ਜੀ। ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ ਔਰ ਇਹੀ ਉਦਮ ਜਿਹੜੇ ਇਹ ਕਰਦੇ ਆ, ਸਮਾਜ ਸੇਵਾ ਦੇ ਕੰਮ ਵਿੱਚ ਲੱਗੇ ਆ, ਪਰਮਾਤਮਾ ਇਹਨਾਂ ਨੂੰ ਹੋਰ ਵੀ ਹੌਸਲੇ ਨਾਲ ਇਸ ਕੰਮ ਦੇ ਵਿੱਚ ਲਗਾਈ ਰੱਖੇ। ਤੇ ਜ਼ਿਆਦਾ ਕੁਝ ਮੈਂ ਨਾ ਕਹਿੰਦਾ ਹੋਇਆ, ਬਾਹਲਾ ਟਾਈਮ ਨਾ ਲੈਂਦਾ ਹੋਇਆ, ਤਾਂ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਬੇਅੰਤ ਸਿੰਘ ਜੀ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਬੇਅੰਤ ਸਿੰਘ।
ਸਤਿਕਾਰਯੋਗ ਸੀਨੀਅਰ ਸਿਟੀਜ਼ਨ, ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕੀਤੀ ਸੀ ਵੀ ਅਸੀਂ ਜਿਹੜੇ ਆਪਣੀ ਉਮਰ ਕਾਫੀ ਕਰ ਚੁੱਕੇ ਹਾਂ, ਉਹ ਅਸੀਂ ਇੱਥੇ ਪਾਰਕ ਦੇ ਵਿੱਚ ਇਕੱਠੇ ਹੁੰਦੇ ਹਾਂ। ਆਪਣਾ ਹੱਸਣ ਖੇਡਣ ਤੋਂ ਬਿਨਾਂ ਕਈ ਅਸੀਂ ਇਹੋ ਜਿਹੀਆਂ ਚੀਜ਼ਾਂ ਸਾਂਝੀਆਂ ਕਰਦੇ ਹਾਂ ਜਿਹੜੀਆਂ ਕਿ ਸਾਨੂੰ ਬਹੁਤ ਹੀ ਆਨੰਦਮਈ ਹੁੰਦੀਆਂ, ਜਿਸ ਤਰ੍ਹਾਂ ਕਿ ਕਿਸੇ ਦੇ ਜਨਮ ਦਿਨ, ਕਿਸੇ ਦਾ ਪੋਤਰੇ ਦਾ ਜਨਮ ਦਿਨ, ਕਿਸੇ ਬੱਚੇ ਦਾ ਵਿਆਹ ਤਾਂ ਅਸੀਂ ਸਾਂਝੇ ਕਰਦੇ ਹਾਂ। ਪਰ ਜੇ ਇੱਕ ਮੈਨੂੰ ਬਹੁਤ ਵਧੀਆ ਨਵੀਂ ਆਈਟਮ ਲੱਗੀ ਵੀ ਇੱਕ ਬੱਚੀ ਖੁਸ਼ਪ੍ਰੀਤ ਧਾਲੀਵਾਲ, ਜਿਸ ਨੇ ਕਿ ਗੁਰਬਾਣੀ ਦੇ ਕਥਨ ਅਨੁਸਾਰ ਨੱਚਣ ਕੁੱਦਣ ਮਨ ਕਾ ਚਾਉ ਅਨੁਸਾਰ ਆਪਣੇ ਇਲਾਕੇ ਨੂੰ, ਆਪਣੇ ਪਿੰਡ ਨੂੰ ਬਹੁਤ ਹੀ ਬੁਲੰਦੀਆਂ ਵੱਲ ਲੈ ਕੇ ਗਏ ਨੇ, ਜੋ ਕਿ ਵਰਲਡ ਪੱਧਰ ਦਾ ਪੁਰਤਗਾਲ ਦੇ ਵਿੱਚ ਬਾਕਸਿੰਗ ਦੇ ਮੁਕਾਬਲੇ ਹੋਏ ਸੀ। ਉਹਨਾਂ ਦੇ ਵਿੱਚ ਇਸ ਬੱਚੀ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਤੇ ਸਾਨੂੰ ਸਾਰਿਆਂ ਨੂੰ, ਇਲਾਕੇ ਨੂੰ ਇਸ ਗੱਲ ਦਾ ਮਾਣ ਆ। ਉਸ ਮਾਣ ਨੂੰ ਬਰਕਰਾਰ ਰੱਖਦੇ ਹੋਏ ਅਸੀਂ ਸੀਨੀਅਰ ਸਿਟੀਜ਼ਨ ਨੇ ਵੀ ਇਹ ਫੈਸਲਾ ਲਿਆ ਕਿ ਇਸ ਬੱਚੀ ਦਾ ਸਨਮਾਨ ਕੀਤਾ ਜਾਵੇ। ਅਸੀਂ ਕੋਈ ਬਹੁਤਾ ਕੁਝ ਨਹੀਂ ਦੇ ਸਕਦੇ, ਅਸੀਂ ਇਕੱਠੇ ਹੋ ਕੇ ਇੱਕ ਇੰਨਾ ਹੀ ਬੱਚੀ ਨੂੰ ਸਨਮਾਨ ਦੇ ਸਕਦੇ ਹਾਂ ਕਿ ਅਸੀਂ ਆਪਣੀਆਂ ਸ਼ੁਭ ਕਾਮਨਾਵਾਂ ਇਹਨੂੰ ਅਸੀਂ ਬੱਚੀ ਨੂੰ ਦਿੰਦੇ ਹਾਂ। ਬਹੁਤ ਛੋਟੀ ਉਮਰ ਆ ਬੱਚੀ ਦੀ, 19 ਸਾਲ ਦੀ ਸਾਰੀ ਉਮਰ ਆ, ਤੇ ਹੋਰ ਬੁਲੰਦੀਆਂ ਨੂੰ ਛੂਹੇ, ਹੋਰ ਤਰੱਕੀਆਂ ਕਰੇ, ਇਹ ਸਾਡੀਆਂ ਸ਼ੁਭ ਕਾਮਨਾਵਾਂ ਇਸ ਬੱਚੀ ਦੇ ਨਾਲ ਨੇ। ਬਾਕੀ ਅੱਜ ਜਸਪਤ ਰਾਏ ਜੀ ਦਾ ਜਨਮ ਦਿਨ ਹੈ। ਨਵੇਂ ਸਾਲ ਦੇ ਉੱਤੇ ਸਾਰੇ ਹੀ ਸੀਨੀਅਰ ਸਿਟੀਜ਼ਨ ਨੂੰ ਨਵੇਂ ਸਾਲ ਦੀਆਂ ਵਧਾਈਆਂ ਔਰ ਇਹਨਾਂ ਦੇ ਜਨਮ ਦਿਨ ਤੇ ਇਹਨਾਂ ਨੂੰ ਬਹੁਤ ਬਹੁਤ ਔਰ ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਪ੍ਰਵਾਨ ਹੋਣ। ਸੋ ਅਸੀਂ ਆਸ ਕਰਦੇ ਹਾਂ ਕਿ ਇਹੋ ਜਿਹੀਆਂ ਅਸੀਂ ਖੁਸ਼ੀਆਂ ਰਲ ਮਿਲ ਕੇ ਮਨਾਉਂਦੇ ਰਹੀਏ, ਅਸੀਂ ਖੁਸ਼ੀਆਂ ਸਾਂਝੀਆਂ ਕਰੀਏ। ਜਿਵੇਂ ਕਿਸਾਨਾਂ ਦਾ ਕਥਨ ਹੈ, ਖੁਸ਼ੀਆਂ ਸਾਂਝੀਆਂ ਕਰਨ ਨਾਲ ਵੱਧਦੀਆਂ ਤੇ ਗਮੀਆਂ ਸਾਂਝੀਆਂ ਕਰਨ ਦੇ ਨਾਲ ਘਟਦੀਆਂ। ਅਸੀਂ ਇਹੀ ਆਸ ਕਰਦੇ ਹਾਂ ਅੱਜ ਨਵੇਂ ਸਾਲ ਤੋਂ ਵੀ ਉਹੋ ਜਿਹੀਆਂ ਗਮੀਆਂ ਦੇ ਮੌਕੇ ਪਰਮਾਤਮਾ ਹਰ ਇੱਕ ਤੇ ਘੱਟ ਹੀ ਲਿਆਈ, ਸਾਨੂੰ ਖੁਸ਼ੀਆਂ ਦੇ ਮੌਕੇ ਬਖਸ਼ੀ। ਜਿਸ ਤਰ੍ਹਾਂ ਅਸੀਂ ਨਵੇਂ ਸਾਲ ਖੁਸ਼ੀ ਮਨਾਉਂਦੇ ਹਾਂ ਤੇ ਇਸੇ ਤਰ੍ਹਾਂ ਅਸੀਂ ਖੁਸ਼ੀ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਜਸਪਾਲ ਰਾਏ ਜੀ ਨੂੰ ਉਹ ਵਿਚਾਰ ਸਾਂਝੇ ਕਰਨਗੇ।
ਬਹੁਤ ਹੀ ਸਤਿਕਾਰਯੋਗ ਸਾਡੀ ਇਸ ਗੋਲਡਨ ਸੀਨੀਅਰ ਸਿਟੀਜ਼ਨ ਦੇ ਪ੍ਰਧਾਨ ਸ਼੍ਰੀ ਅਮਰਜੀਤ ਛਾਬੜਾ ਜੀ, ਹੋਰ ਸਾਡੇ ਪਰਿਵਾਰਕ ਮੈਂਬਰ, ਪਹਿਲੀ ਗੱਲ ਤਾਂ ਅੱਜ ਨਵਾਂ ਸਾਲ ਹੈ, ਸਾਰਿਆਂ ਨੂੰ ਮੈਂ ਇਹੀ ਵਧਾਈ ਦਿੰਦਾ, ਪ੍ਰੋਗਰਾਮਾਂ ਤੇ ਇਸੇ ਤਰ੍ਹਾਂ ਇਕੱਠੇ ਹੁੰਦੇ ਰਹੀਏ। ਨੰਬਰ 2 ਤੇ ਜੋ ਬੇਟੀ ਨੇ ਮੱਲਾਂ ਮਾਰੀਆਂ, ਉਹ ਆਪਣੇ ਮਤਲਬ ਇਲਾਕੇ ਲਈ ਨਹੀਂ, ਆਪਣੇ ਪੰਜਾਬ ਲਈ ਨਹੀਂ, ਆਪਣੇ ਇੰਡੀਆ ਲਈ ਦੇਖੋ ਨੁਮਾਇੰਦਗੀ ਕਰਨੀ ਹੈ ਇਸ ਉਮਰ ਦੇ ਵਿੱਚ, ਇਹ ਇੱਕ ਬਹੁਤ ਵੱਡੀ ਗੱਲ ਹੈ। ਨੰਬਰ 3 ਤੇ ਅੱਜ ਸਾਡੇ ਵੱਡੇ ਵੀਰ ਦਾ ਜਨਮ ਦਿਨ ਹੈ। ਕਿੰਨੇ ਸਾਲ ਦੇ ਹੋ ਗਏ?
70ਵਾਂ ਚੱਲ ਪਿਆ।
70ਵਾਂ ਚੱਲ ਪਿਆ।
ਨਹੀਂ, ਹੁਣ ਤਾਂ ਅੱਜ ਤਾਂ ਫਸਟ ਹੀ ਹੋ ਗਿਆ।
ਸੀਨੀਅਰ ਸਿਟੀਜ਼ਨ ਨਹੀਂ ਹੋਣੇ, ਨਾਲ ਸੁਪਰ ਸੀਨੀਅਰ ਸਿਟੀਜ਼ਨ ਬਣ ਗਏ। ਇਸ ਕਰਕੇ
ਡਿਗਰੀ ਲੱਗ ਗਈ, ਡਿਗਰੀ ਅੱਜ
ਫਸਟ ਹੀ ਹੋ ਗਿਆ।
ਨਵੀਂ ਡਿਗਰੀ ਦੇ ਦਿੱਤੀ ਜੀ।
ਇੰਨੀਆਂ ਮਤਲਬ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹੋਏ ਮੈਂ ਫੇਰ ਇੱਕ ਵਾਰ ਇਹਨਾਂ ਤਿੰਨਾਂ ਖੁਸ਼ੀਆਂ ਤੇ ਫੇਰ ਇੱਕ ਵਾਰ ਮੁਬਾਰਕਬਾਦ ਦਿੰਦਾ ਹੋਇਆ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਦਾ ਖਾਲਸਾ।
ਸਾਡੇ ਗੋਲਡਨ ਸੀਨੀਅਰ ਸਿਟੀਜ਼ਨ ਸੁਸਾਇਟੀ ਦੇ
ਨੂੰ ਮੈਂਬਰ ਸਾਹਿਬਾਨ ਦਾਸ ਦਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਮੈਂਬਰ ਸਾਹਿਬਾਨ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ। ਨੰਬਰ 2 ਦੇ ਉੱਤੇ ਆਪਾਂ ਬਜ਼ੁਰਗ ਆਪਣੇ ਕਹਿੰਦੇ ਹੁੰਦੇ ਆ ਕਿ ਜਿਹੜੇ ਵੀ ਬੱਚੇ ਜਾਂ ਜੋ ਵੀ ਉਸ ਘਰ ਦੇ ਮੈਂਬਰ ਹੈਗੇ ਆ, ਜਿਹੜੇ ਉਹ ਕਿਸੇ ਚੀਜ਼ ਦੀ ਬੁਲੰਦੀਆਂ ਛੂੰਹਦੇ ਹੁੰਦੇ ਆ, ਉਹਨਾਂ ਦੇ ਪਿੱਛੇ ਉਹਨਾਂ ਦੇ ਖਾਨਦਾਨ ਦਾ ਬਹੁਤ ਹੱਥ ਹੁੰਦਾ। ਔਰ ਇੱਥੇ ਮੈਂ ਤੁਹਾਨੂੰ ਇੱਕ ਹੋਰ ਵੀ ਦੱਸਣਾ ਚਾਹੁੰਦਾ ਕਿ ਇਸ ਬੇਟੀ ਦੇ ਪੜਦਾਦਾ ਜੀ, ਉਹ ਵੀ ਆਪਣੇ ਸੁਤੰਤਰਤਾ ਸੈਨਾਨੀ ਸੀ, ਜਿਨ੍ਹਾਂ ਨੇ ਕਿ ਦੇਸ਼ ਦੀ ਆਜ਼ਾਦੀ ਲਈ ਬਹੁਤ ਹੀ ਵਡਮੁੱਲਾ ਹਿੱਸਾ ਪਾਇਆ। ਕਿਉਂਕਿ ਇਸ ਪਰਿਵਾਰ ਨਾਲ ਸਾਡੀ ਪਹਿਲਾਂ ਤੋਂ ਹੀ ਕਾਫੀ ਜਾਣ ਪਛਾਣ ਹੈ ਉਹਨਾਂ ਦੇ ਵਿੱਚ। ਇਸ ਕਰਕੇ ਮੈਂ ਤੁਹਾਨੂੰ ਇਹ ਵੀ ਦੱਸਣਾ ਇਸੇ ਕਰਕੇ। ਔਰ ਨੰਬਰ 2 ਉੱਤੇ ਇਸ ਬੇਟੀ ਦੇ ਜਿਹੜੇ ਡੈਡੀ ਜੀ ਹੈ ਜਗਸੀਰਾ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਵਿੱਕੀ ਵੀ ਕਹਿੰਦੇ ਹਾਂ, ਉਹਦੀ ਬਹੁਤ ਹੈ ਔਰ ਇਹਨਾਂ ਨੇ ਬਹੁਤ ਮਿਹਨਤ ਕਰਕੇ ਇਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ ਹੈ। ਔਰ ਅਸੀਂ ਸਾਰੇ ਵੱਲੋਂ, ਅਸੀਂ ਸਾਰੇ ਸਿਟੀਜ਼ਨ ਵੱਲੋਂ ਇਸ ਬੇਟੀ ਨੂੰ ਇਹੀ ਅਸ਼ੀਰਵਾਦ ਦਿੰਦੇ ਹਾਂ ਕਿ ਹੋਰ ਵੀ ਬੁਲੰਦੀਆਂ ਨੂੰ ਛੂਹੇ ਤੇ ਜਿਸ ਤਰ੍ਹਾਂ ਮਾਸਟਰ ਜੀ ਦੱਸ ਕੇ ਚੁੱਕੇ ਆ ਕਿ ਸਾਡੇ ਸ਼ਹਿਰ ਦਾ ਹੀ ਨਹੀਂ, ਸਾਡੇ ਪੰਜਾਬ ਦਾ ਹੀ ਨਹੀਂ, ਸਾਡੇ ਮੁਲਕ ਦਾ ਵੀ ਜਿਹੜਾ ਨਾਂ ਰੌਸ਼ਨ ਹੋਵੇ ਤੇ ਅੱਗੇ ਤੋਂ ਹੋਰ ਵੀ ਬੁਲੰਦੀਆਂ ਛੂਹੇ। ਔਰ ਨੰਬਰ 2 ਤੇ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਾਡੀ ਇਸ ਖੁਸ਼ੀ ਵਿੱਚ ਸ਼ਾਮਲ ਹੋ ਕੇ ਸਾਡੀ ਖੁਸ਼ੀ ਨੂੰ ਵਾਧਾ ਕੀਤਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਜੇਕਰ ਕੋਈ ਗਲਤੀ ਲਫ਼ਜ਼ ਇਸਤੇਮਾਲ ਕੀਤਾ ਗਿਆ ਤਾਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।